Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਹਾਂਜੀ ਭਾਜੀ, ਇਹ ਅ, ਜਿਹੜਾ ਤੁਹਾਨੂੰ ਪਤਾ ਹੀ ਹੈ, ਗਿਆਰਾਂ ਤਰੀਕ ਤੋਂ ਸਾਨੂੰ ਇਹਨਾਂ ਨੇ ਜੀ ਅਰੈਸਟ ਕੀਤਾ ਆ ਤੇ ਉਸ ਤੋਂ ਲੈ ਕੇ ਉਸ ਦਿਨ ਤੋਂ ਬਾਅਦ ਇਹ ਜਿੱਦਾਂ ਇਹਨਾਂ ਨੇ ਇੱਕ ਝੂਠ ਦਾ ਪਰਪੰਚ ਰਚਿਆ ਇਹਨਾਂ ਨੇ ਬਿਲਕੁਲ। ਭਾਈ amritpal singh ਜੋ ਇਹ ਮਤਲਬ ਕਰਦੇ ਸੀਗੇ, ਜੋ ਉਹਨਾਂ ਦਾ ਰੂਟੀਨ ਦਾ ਸੀਗਾ ਵੀ ਨਸ਼ੇ ਛਡਾਉਣੇ ਜਿਹੜੇ, ਉਹਨੂੰ ਇਹਨਾਂ ਨੇ ਢਾਹ ਲਾਉਣ ਲਈ ਕਹਿ ਲਓ ਜਾਂ ਪਰਿਵਾਰ ਦੀ ਬੇਇੱਜ਼ਤੀ ਕਰਨ ਲਈ ਕਿਸੇ ਵੀ ਤਰੀਕੇ ਨਾਲ ਉਹਨੂੰ ਇਹਨਾਂ ਨੇ ਹਾਈਲਾਈਟ ਕਰਕੇ, ਕਿਉਂਕਿ ਕੋਈ ਇੱਦਾਂ ਦਾ ਹੈ ਹੀ ਨਹੀਂ ਸਿਸਟਮ ਸੀਗਾ। ਅਸੀਂ ਆਪਣਾ ਕੰਮ ਕਾਰ ਕਰਦੇ ਹਾਂ, ਘਰ ਰਹਿਣ ਵਾਲੇ ਬੰਦੇ, ਸਾਡੇ ਨਾਲ ਸੰਸਦ ਮੈਂਬਰ ਬਣਨ ਤੋਂ ਬਾਅਦ ਸਾਡੀਆਂ ਜ਼ਿੰਮੇਵਾਰੀਆਂ ਸਮਾਜ ਪ੍ਰਤੀ ਹੋਰ ਵੱਧ ਗਈਆਂ ਤੇ ਪਰ ਇਹਨਾਂ ਨੇ ਜੋ ਸਰਕਾਰਾਂ ਦਾ ਤੁਹਾਨੂੰ ਪਤਾ ਹੀ ਹੈਗੀ ਹੈ, ਜੋ ਮਤਲਬ ਪਿੱਛੇ ਇਹਨਾਂ ਦੇ ਕੀ ਚੱਲਦਾ, ਕੀ ਸਿਆਸਤ ਹੈ, ਇਸ ਕਰਕੇ ਇਹਨਾਂ ਨੇ ਇਹ ਚੀਜ਼ 'ਚ ਫਸਾਇਆ ਸਾਨੂੰ ਤੇ ਪਰਮਾਤਮਾ ਦੀ ਕਿਰਪਾ ਨਾਲ ਕੱਲ੍ਹ ਜ਼ਮਾਨਤ ਅ, ਤੇ ਬਾਹਰ ਆ ਗਏ ਜੀ ਅਸੀਂ। ਡਰੱਗ ਬਰਾਮਦ ਹੋਈ ਹੈ ਜੀ, ਨਾ ਸਾਡੇ ਕੋਲ ਕੋਈ ਕੰਡਾ ਜਿਹੜਾ ਤੁਸੀਂ ਕਹਿ ਰਹੇ ਹੋ ਬਰਾਮਦ ਹੋਇਆ। ਇਹ ਸਾਨੂੰ ਇੱਦਾਂ ਇਹਨਾਂ ਨੇ ਸਾਨੂੰ ਰੋਡ ਦੇ ਉੱਪਰ ਹੀ ਇਹਨਾਂ ਨੇ ਸਾਨੂੰ ਰੋਕਿਆ ਵਾ, ਰੋਕਿਆ ਵੀ ਇੱਦਾਂ ਜਿੱਦਾਂ ਬੜੇ ਤਗੜੇ ਕੋਈ ਗੈਂਗਸਟਰ ਨੂੰ ਰੋਕੀਦਾ, ਇੱਦਾਂ ਇਹਨਾਂ ਨੇ ਹਥਿਆਰਾਂ ਦੀ ਮਤਲਬ ਦਿਖਾ ਕੇ ਸਾਨੂੰ ਪੂਰਾ ਇਹਨਾਂ ਨੇ ਰੋਕਿਆ ਹੋਇਆ। ਤੇ ਫਿਰ ਅਸੀਂ ਤੇ ਅਸੀਂ ਆਪਣੇ ਆਪ ਉਸੇ ਵੇਲੇ ਬਾਹਰ ਆ ਗਏ ਗੱਡੀ ਤੋਂ ਜਦੋਂ ਇਹਨਾਂ ਨੇ ਕਿਹਾ ਬਾਹਰ ਨਿਕਲੋ। ਤੇ ਇਸ ਕਰਕੇ ਸਾਡੇ ਕੋਲ ਸਾਡੇ ਕੋਲ ਕੋਈ ਹੈ ਹੀ ਨਹੀਂ ਚੀਜ਼, ਨਾ ਸਾਡੇ ਮਨ 'ਚ ਹੀ ਕੋਈ ਇੱਦਾਂ ਦਾ ਸੀਗਾ ਵੀ ਕੋਈ ਮਤਲਬ ਇੱਦਾਂ ਦਾ ਕੁਛ ਕਰਨਗੇ, ਤੇ ਇੱਦਾਂ ਦਾ ਕੋਈ ਸਾਡੇ ਕੋਲ ਹੈ ਨਹੀਂ ਸੀ ਚੀਜ਼।
ਪਰ ਤੁਹਾਡੇ ਨਾਲ ਜਾਂ ਤੁਹਾਡੇ ਪਰਿਵਾਰ ਦੇ ਨਾਲ ਅਜਿਹਾ ਬਾਰ-ਬਾਰ ਕਿਉਂ ਕੀਤਾ ਜਾ ਰਿਹਾ?
ਇਹ ਤੇ ਜੀ ਸਾਰੇ ਪਤਾ ਹੀ ਹੈ ਜੀ, ਇਹ ਜਿਹੜਾ ਵੀ ਕੋਈ ਆਵਾਜ਼ ਜਿੱਦਾਂ ਭਾਈ amritpal singh ਨੇ ਆਪਣੇ ਅ, ਪ- ਅ, ਸਮਾਜ ਵਾਸਤੇ ਜਾਂ ਲਾ ਲਓ ਜਾਂ ਸਿੱਖੀ ਵਾਸਤੇ ਆਵਾਜ਼ ਉਠਾਈ, ਤੇ ਉਹ ਉਹਦੇ ਬਦਲੇ 'ਚ ਜਿਹੜਾ ਇਹ ਸਰਕਾਰਾਂ ਨੂੰ ਜਿਹੜੀ ਪ੍ਰੋਬਲਮ ਹੁੰਦੀ ਆ ਜਾਂ ਕੋਈ ਵੀ ਮਤਲਬ ਕਿਸੇ ਘੱਟ ਗਿਣਤੀ ਦੀ ਗੱਲ ਕਰਨ ਵਾਸਤੇ ਉਹ ਉਹਨੂੰ ਦਬਾਇਆ ਜਾਂਦਾ ਜੀ। ਇਕੱਲਾ ਪੰਜਾਬ 'ਚ ਨਹੀਂ, ਹੋਰ ਵੀ ਕਿਤੇ ਦੇਖ ਲਓ, ਜਿੱਦਾਂ ਆਪਾਂ ਜੰਮੂ 'ਚ ਦੇਖ ਲੈਂਦੇ ਜਾਂ ਹੋਰ ਕਿਤੇ ਕਿਤੇ ਵੀ ਕਿਸੇ ਵੀ ਜਗ੍ਹਾ 'ਤੇ। ਇਸ ਕਰਕੇ ਸਾਰਿਆਂ ਨਾਲ ਹੀ ਹੋ ਰਿਹਾ ਜੀ ਇੱਦਾਂ, ਸਾਡੇ ਨਾਲ ਵੀ ਉਸੇ ਵਿੱਚੋਂ ਹੀ ਹੋ ਰਿਹਾ ਜੀ। ਉਹ ਬਣਾ ਰਹੇ ਸਟੋਰੀ, ਉਹ ਅਸੀਂ ਮੈਂ ਪਹਿਲੀ ਵਾਰੀ ਸੁਣਿਆ ਨਾਮ ਉਹਨਾਂ ਦਾ, ਮੈਂ ਬਾਕੀ ਸਾਥੀ ਨੇ ਵੀ ਉਹ ਕੋਈ ਇੱਦਾਂ ਦਾ ਹੈਗਾ ਨਹੀਂ ਜਿਸ ਤੱਕ ਮੈਨੂੰ ਪਤਾ ਵੀ ਕੋਈ ਇੱਦਾਂ ਦੀ ਗੱਲ ਨਹੀਂ ਆ। ਉਹ ਪਹਿਲੀ ਵਾਰੀ ਉਹਦਾ ਨਾਮ ਸੁਣਿਆ। ਇਹ ਕਹਿੰਦੇ ਜੀ ਟ੍ਰਾਂਜੈਕਸ਼ਨ ਆ ਕੋਈ ਉਹਦੇ ਸੰਦੀਪ ਅਰੋੜਾ ਉਹਦੇ ਨਾਮ 'ਤੇ ਆ, ਉਹਦੇ ਨਾਮ 'ਤੇ ਕੋਈ ਟ੍ਰਾਂਜੈਕਸ਼ਨ ਹੀ ਨਹੀਂ ਹੈਗੀ ਸਾਡੇ ਅਕਾਊਂਟ 'ਚੋਂ ਜੀ। ਇਹ ਤੇ ਇਹਨਾਂ ਦੀ ਕਨਸਪੀਰੈਂਸੀ ਆ ਬਹੁਤ ਇਹਨਾਂ ਨੇ ਬਣਾਈ ਆ, ਮਤਲਬ ਵੀ ਉਹਦੇ 'ਚ ਹੁਣ ਤੁਹਾਨੂੰ ਪਤਾ ਹੀ ਹੈ ਪੁਲਿਸ ਦੇ ਕੰਮ 'ਚ ਮਾਹਿਰ ਆ ਪਹਿਲਾਂ ਤੋਂ ਹੀ।